ਵਿੱਚ ਲਾਈਵ।
ਇਹ ਦੋ ਸਟੀਲ ਦੇ ਪੁਲ ਆ, ਇਹ ਜਿਹੜੀ ਤੈਅ ਸੀਮਾ ਸੀ ਉਸ ਤੋਂ 6 ਮਹੀਨੇ ਲੇਟ ਚੱਲ ਰਹੇ ਹੈਗੇ ਆ। ਇਹਨਾਂ ਨੂੰ ਤੈਅ ਸਮੇਂ ਦੇ ਵਿੱਚ ਤਾਂ ਕਿ ਨਹੀਂ ਬਣਾਇਆ ਜਾ ਸਕੇ। ਪਹਿਲਾਂ ਇੱਥੇ ਬਹੁਤ ਪੁਰਾਣੇ ਸਫੈਦੇ ਖੜੇ ਸੀ ਤੇ ਸੜਕ ਬੰਨੀ ਆ, ਪੁਲ ਲਗਭਗ ਤਿਆਰ ਹੋ ਗਏ ਆ, ਪਰੰਤੂ ਪਾਵਰ ਕਾਰਪੋਰੇਸ਼ਨ ਨੂੰ ਇਹ ਖੰਭੇ ਪੱਟਣ ਦਾ ਤੇ ਨਵੇਂ ਖੰਭੇ ਲਾਉਣ ਦਾ ਜਿਹੜਾ ਪੈਸੇ ਦੇ ਦਿੱਤੇ ਗਏ ਸਰਕਾਰ ਵੱਲੋਂ, ਪਰ ਇਸ ਦੇ ਬਾਵਜੂਦ ਖੰਭੇ ਪੱਟੇ ਨਹੀਂ ਗਏ। ਇਹ 40 ਦਿਨ ਪਹਿਲਾਂ ਜਿਹੜੇ ਹੈਗੇ ਆ ਇਹ ਪੱਟੇ ਜਾਣੇ ਚਾਹੀਦੇ ਸੀ, ਪਰ ਅਜੇ ਤੱਕ ਨਹੀਂ ਪੱਟੇ ਗਏ, ਜਦੋਂ ਕਿ ਇਹਦੇ ਉਦਘਾਟਨ 'ਚ ਸਿਰਫ ਜਿਹੜੇ ਹੈਗੇ ਉਹ 4 ਦਿਨ ਬਕਾਇਆ ਰਹਿ ਗਏ ਹੈਗੇ ਆ ਤੇ ਮੁੱਖ ਮੰਤਰੀ ਪੰਜਾਬ ਨੇ ਇੱਥੇ ਆਉਣਾ ਹੈਗਾ। ਤੁਸੀਂ ਵੇਖੋਗੇ ਕਿ ਸੜਕ ਦਾ ਮੋਸਟਲੀ ਹਿੱਸਾ ਬਣ ਗਿਆ ਹੈਗਾ, ਪਰ ਜਿੱਥੇ ਮਤਲਬ ਇਹ ਖੰਭੇ ਨਹੀਂ ਪੱਟੇ ਗਏ, ਸਰਕਾਰ ਨੇ ਮਤਲਬ ਡਿਪਾਰਟਮੈਂਟ ਨੇ ਉੱਥੇ ਜਿਹੜੀ ਹੈਗੀ ਆ ਮਤਲਬ ਸੜਕ ਨਾ ਬਣਾਉਣ ਦਾ ਐਲਾਨ ਕੀਤਾ ਤੇ ਇੱਥੇ ਨੇ ਵਾਈਟ ਲਾਤਾ ਹੈਗਾ ਵੀ ਇੱਥੇ ਬਜਰੀ ਵੀ ਨਹੀਂ ਪੈ ਸਕਦੀ, ਰੋਲਰ ਵੀ ਨਹੀਂ ਚੱਲ ਸਕਦਾ ਹੈਗਾ। ਪਾਵਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਇਹ ਕਿਹਾ ਸੀ ਕਿ ਐਜ਼ ਸੂਨ ਐਜ਼ ਪੋਸੀਬਲ ਕਿ ਖੰਭੇ ਹਟਾਏ ਜਾਣ, ਪਰ ਉਹ ਆਪਦੇ ਕੁਝ ਜ਼ਰੂਰੀ ਕੰਮ ਅਮਰੀਕਾ ਗਏ ਹੋਏ ਆ। ਉਸ ਤੋਂ ਮਗਰੋਂ ਪਾਵਰ ਕਾਰਪੋਰੇਸ਼ਨ ਨੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਸਾਰੇ ਖੰਭੇ ਉਵੇਂ ਖੜੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਕੋਟਕਪੂਰਾ ਰੋਡ ਵਾਲੇ ਪੁਲ ਤੇ ਪਹੁੰਚੇ ਆ। ਪੂਰੀਆਂ ਤਿਆਰੀਆਂ ਚੱਲ ਰਹੀਆਂ। ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਆ, ਉਹ ਆ ਰਹੇ ਨੇ 14 ਤਰੀਕ ਨੂੰ ਤੇ ਇਹਨਾਂ ਪੁਲਾਂ ਦਾ ਉਦਘਾਟਨ ਕਰਨਾ ਕਿਹਾ ਜਾ ਰਿਹਾ। ਤਿਆਰੀਆਂ ਚੱਲ ਰਹੀਆਂ। ਇਹ ਸੜਕ ਰਹਿੰਦੀ ਸੀ ਬਣਨ ਵਾਲੀ। ਤੁਸੀਂ ਦੇਖ ਰਹੇ ਹੋ ਕਿ ਇਹ ਪੁਲ ਆ ਜਿਹੜਾ ਇਹ ਲਗਭਗ 6 ਮਹੀਨੇ ਪਹਿਲਾਂ ਚਲਾ ਦਿੱਤਾ ਗਿਆ ਸੀ ਤੇ ਹੁਣ 2 ਮਹੀਨੇ ਪਹਿਲਾਂ ਜਿਹੜੇ ਇੱਥੇ ਦਰਖਤ ਸੀਗੇ ਤੇ ਲਗਭਗ 4 ਦੇ ਕਰੀਬ ਦਰਖਤ ਸੀ, ਉਹਨਾਂ ਦਾ ਕਾਫੀ ਰੌਲਾ ਪਿਆ, ਪੱਟੇ ਨਹੀਂ ਜਾ ਰਹੇ ਸਰਕਾਰ ਤੋਂ, ਤੇ ਫਿਰ ਉਹ ਪਟਾ ਦਿੱਤੇ ਗਏ ਆ ਤੇ ਹੁਣ ਇਹ ਸੜਕ ਬਣਨੀ ਸ਼ੁਰੂ ਹੋਈ ਆ। ਤੁਹਾਨੂੰ ਇਹ ਦਿਖਾਉਣੇ ਆ ਕਿ ਇਹ ਸੜਕ ਜਿਹੜੀ ਹੈ ਨਾ, ਇਹ ਨਿਸ਼ਾਨੀ ਲਾਤੀ ਵੀ ਇਹ ਇੱਥੋਂ ਤੱਕ ਹੋਣੀ ਆ ਤੇ ਬਿਜਲੀ ਬੋਰਡ ਨੇ ਤਾਰਾਂ ਲਾਈਆਂ ਹੀ ਨਹੀਂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਤਾਰਾਂ ਲੱਗੀਆਂ ਹੋਈਆਂ। ਦਰਖਤ ਪੱਟਣ ਤੇ ਤਾਂ ਮਨਜ਼ੂਰੀ ਲੈਣ ਤੇ 6-7 ਮਹੀਨੇ ਲੱਗ ਗਏ। ਖੰਭੇ ਨਾ ਪੱਟੇ ਜਾਣ ਕਰਕੇ ਹੀ ਇਹ ਸਾਰੀ ਸੜਕ ਦਾ ਕੰਮ ਆ ਉਹ ਪਿਛਲੇ 2-3 ਦਿਨਾਂ ਤੋਂ ਲਗਾਤਾਰ ਲਮਕ ਰਿਹਾ ਏ ਤੇ ਉਧਰੋਂ 14 ਤਰੀਕ ਹੈ ਜਿਹੜੀ ਉਦਘਾਟਨ ਦੀ, ਉਹ ਬਿਲਕੁਲ ਨਜ਼ਦੀਕ ਆਉਂਦੀ ਜਾ ਰਹੀ ਹੈ। ਤਾਰਾਂ ਲਾਉਣ ਪ੍ਰਤੀ ਕਿਉਂ ਇੰਨੀ ਇਹ ਲਾਪਰਵਾਹੀ ਵਰਤੀ ਗਈ ਆ? ਤੇ ਆਓ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਨਾਲ ਤੇ ਪੁੱਛਦੇ ਹਾਂ ਕਿ ਜਿਹੜੇ ਹਾਲਾਤ ਆ, ਕੀ ਲੱਗਦਾ ਕਿ 14 ਤੱਕ ਇਹ ਪੁਲ ਆ ਜਿਹੜਾ ਉਹ ਚਾਲੂ ਹੋ ਜਾਵੇਗਾ?
ਖਾਲਸਾ, ਜਿਹੜੇ ਦੋ ਸਟੀਲ ਦੇ ਪੁਲ ਆ, ਇਹ ਜਿਹੜੀ ਤੈਅ ਸੀਮਾ ਸੀ ਉਸ ਤੋਂ 6 ਮਹੀਨੇ ਲੇਟ ਚੱਲ ਰਹੇ ਹੈਗੇ ਆ। ਇਹਨਾਂ ਨੂੰ ਤੈਅ ਸਮੇਂ ਦੇ ਵਿੱਚ ਤਾਂ ਕਿ ਨਹੀਂ ਬਣਾਇਆ ਜਾ ਸਕੇ। ਪਹਿਲਾਂ ਇੱਥੇ ਬਹੁਤ ਪੁਰਾਣੇ ਸਫੈਦੇ ਖੜੇ ਸੀ, ਗ੍ਰੀਨ ਟ੍ਰਿਬਿਊਨਲ ਨੇ ਉਹਨੂੰ ਪੱਟਣ ਦੀ ਇਜਾਜ਼ਤ ਨਹੀਂ ਦਿੱਤੀ ਸੀ, ਉੱਥੋਂ ਇਜਾਜ਼ਤ ਮਿਲ ਗਈ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋ ਗਿਆ ਸੀ। ਹੁਣ ਇੱਥੇ ਸੜਕ ਬੰਨੀ ਆ, ਪੁਲ ਲਗਭਗ ਤਿਆਰ ਹੋ ਗਏ ਆ, ਪਰੰਤੂ ਪਾਵਰ ਕਾਰਪੋਰੇਸ਼ਨ ਨੂੰ ਇਹ ਖੰਭੇ ਪੱਟਣ ਦਾ ਤੇ ਨਵੇਂ ਖੰਭੇ ਲਾਉਣ ਦਾ ਜਿਹੜਾ ਪੈਸੇ ਦੇ ਦਿੱਤੇ ਗਏ ਸਰਕਾਰ ਵੱਲੋਂ, ਪਰ ਇਸ ਦੇ ਬਾਵਜੂਦ ਖੰਭੇ ਪੱਟੇ ਨਹੀਂ ਗਏ। ਤੁਸੀਂ ਇਹ ਵੇਖੋਗੇ ਕਿ ਸੜਕ ਦਾ ਮੋਸਟਲੀ ਹਿੱਸਾ ਬਣ ਗਿਆ ਹੈਗਾ, ਪਰ ਜਿੱਥੇ ਮਤਲਬ ਇਹ ਖੰਭੇ ਨਹੀਂ ਪੱਟੇ ਗਏ, ਸਰਕਾਰ ਨੇ ਮਤਲਬ ਡਿਪਾਰਟਮੈਂਟ ਨੇ ਉੱਥੇ ਜਿਹੜੀ ਹੈਗੀ ਆ ਮਤਲਬ ਸੜਕ ਨਾ ਬਣਾਉਣ ਦਾ ਐਲਾਨ ਕੀਤਾ ਤੇ ਇੱਥੇ ਉਹਨਾਂ ਵਾਈਟ ਲਾਤਾ ਹੈਗਾ ਵੀ ਇੱਥੇ ਬਜਰੀ ਵੀ ਨਹੀਂ ਪੈ ਸਕਦੀ, ਰੋਲਰ ਵੀ ਨਹੀਂ ਚੱਲ ਸਕਦਾ ਹੈਗਾ। ਇਹ 40 ਦਿਨ ਪਹਿਲਾਂ ਜਿਹੜੇ ਹੈਗੇ ਆ ਇਹ ਪੱਟੇ ਜਾਣੇ ਚਾਹੀਦੇ ਸੀ, ਪਰ ਅਜੇ ਤੱਕ ਨਹੀਂ ਪੱਟੇ ਗਏ, ਜਦੋਂ ਕਿ ਇਹਦੇ ਉਦਘਾਟਨ 'ਚ ਸਿਰਫ ਜਿਹੜੇ ਹੈਗੇ ਉਹ 4 ਦਿਨ ਬਕਾਇਆ ਰਹਿ ਗਏ ਹੈਗੇ ਆ ਤੇ ਮੁੱਖ ਮੰਤਰੀ ਪੰਜਾਬ ਨੇ ਇੱਥੇ ਆਉਣਾ ਹੈਗਾ। ਔਰ ਤੁਸੀਂ ਵੇਖੋਗੇ ਕਿ ਵੀ ਮੁੱਖ ਮੰਤਰੀ ਦੀ ਆਮਦ ਨੂੰ ਲੈ ਕੇ ਵੀ ਪਾਵਰ ਕਾਰਪੋਰੇਸ਼ਨ ਇੰਨਾ ਲਾਪਰਵਾਹੀ 'ਚ ਚੱਲ ਰਿਹਾ ਹੈਗਾ ਕਿ ਸਾਰੀਆਂ ਮਤਲਬ ਜਿਹੜੀਆਂ ਫਾਰਮੈਲਿਟੀ ਪੂਰੀਆਂ ਹੋਣ ਦੇ ਬਾਵਜੂਦ ਜਿਹੜੇ ਖੰਭੇ ਰਿਮੂਵ ਨਹੀਂ ਕੀਤੇ ਗਏ। ਜਿੱਥੇ ਉਹਨਾਂ ਦੀ ਆਪਦੀ ਅਣਗਹਿਲੀ, ਉੱਥੇ ਲੋਕਾਂ ਨੂੰ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਜੇ ਸੜਕ ਕੰਮ ਕਰਨ ਲੱਗ ਜੂਗੀ ਤਾਂ ਇਹ ਬਹੁਤ ਸੌਖ ਹੋ ਜੂਗੀ, ਪਰੰਤੂ ਇਹ ਖੰਭੇ ਜਿਹੜੇ ਪੱਟੇ ਨਹੀਂ ਜਾ ਰਹੇ। ਤੁਸੀਂ ਵੇਖੋ, ਬਾਕੀ ਸੜਕ ਲਗਭਗ ਉਹਨਾਂ ਨੇ ਤਿਆਰ ਕਰਤੀ ਹੈ, ਪਰ ਇੱਥੇ ਉਹਨਾਂ ਨੇ ਹਜੇ ਤੱਕ ਬਜਰੀ ਵੀ ਨਹੀਂ ਪਾਈ। ਤੇ ਇਹ ਜਿਹੜੀ ਪਾਵਰ ਕਾਰਪੋਰੇਸ਼ਨ ਦੀ ਅਣਗਹਿਲੀ ਹੈਗੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਮਤਲਬ ਅਧਿਕਾਰੀਆਂ ਦੇ ਇਹਦੀ ਗਾਜ਼ ਡਿੱਗੇ ਤੇ ਜਾਂ ਇਹਦੀ ਕੋਈ ਪੁੱਛਗਿੱਛ ਹੋਵੇ। ਫਿਲਹਾਲ ਕੋਈ ਵੀ ਅਧਿਕਾਰੀ ਇਸ ਵਿਸ਼ੇ ਤੇ ਜਿਹੜਾ ਹੈਗਾ ਉਹ ਗੱਲ ਕਰਨ ਲਈ ਤਿਆਰ ਨਹੀਂ
ਵਿਧਾਇਕ ਨਾਲ ਗੱਲ ਹੋਈ ਹੋਣੀ ਇਸ ਵਿਸ਼ੇ ਤੇ ਕਿਸ ਬਾਰੇ?
ਹੈ। ਬਿਲਕੁਲ, Faridkot ਵਿਧਾਇਕ ਨੇ ਮਤਲਬ ਜੀ ਕਾਫੀ ਜ਼ੋਰ ਲਾਇਆ ਸੀ ਕਿ ਤੈਅ ਸਮੇਂ ਦੇ ਵਿੱਚ ਪੁਲ ਬਣੇ। ਇਸ ਕਰਕੇ ਉਹਨਾਂ ਨੇ ਜਿਹੜਾ ਗ੍ਰੀਨ ਟ੍ਰਿਬਿਊਨਲ ਤੋਂ ਮਨਜ਼ੂਰੀ ਲੈਣੀ, ਉਹਦੇ ਵਿੱਚ ਉਹਨਾਂ ਨੇ ਕਾਫੀ ਰੋਲ ਅਦਾ ਕੀਤਾ ਸੀ ਔਰ ਪਾਵਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਇਹ ਕਿਹਾ ਸੀ ਕਿ ਐਜ਼ ਸੂਨ ਐਜ਼ ਪੋਸੀਬਲ ਕਿ ਖੰਭੇ ਹਟਾਏ ਜਾਣ, ਪਰ ਉਹ ਆਪਦੇ ਕੁਝ ਜ਼ਰੂਰੀ ਕੰਮ ਅਮਰੀਕਾ ਗਏ ਹੋਏ ਆ। ਉਸ ਤੋਂ ਮਗਰੋਂ ਪਾਵਰ ਕਾਰਪੋਰੇਸ਼ਨ ਨੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਸਾਰੇ ਖੰਭੇ ਉਵੇਂ ਖੜੇ ਆ। ਇਹ ਦੋ ਸਟੀਲ ਦੇ ਪੁਲ ਆ ਇਹ।